ਪੰਜ ਪਿਆਰੇ ਸਿੱਖ ਧਰਮ ਦੇ ਇਤਿਹਾਸ ਦੇ ਵਿੱਚ ਵਿਸ਼ੇਸ਼ ਮਹੱਤਵ ਰੱਖਦੇ ਹਨ। ਇਹ ਪੰਜ ਸਿੰਘ ਉਹ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਵੇਲੇ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਪੰਜ ਸਿਰਾਂ ਦੀ ਮੰਗ ਕੀਤੀ ਸੀ, ਤਾਂ ਇਹ ਪੰਜ ਸਿੰਘ ਅੱਗੇ ਆਏ ਸਨ ਆਪਣੇ ਸਿਰ ਦੀ ਕੁਰਬਾਨੀ ਦੇਣ ਦੇ ਲਈ। ਇਹ ਪੰਜ ਸਿੰਘ ਹਨ ਭਾਈ ਦਇਆ ਸਿੰਘ ਜੀ। ਇਹਨਾਂ ਦਾ ਅਸਲੀ ਨਾਮ ਦਇਆ ਰਾਮ ਹੈ। ਇਹਨਾਂ ਦਾ ਜਨਮ ਸਥਾਨ ਲਾਹੌਰ, ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਹੈ। ਦੂਜੇ ਸਿੰਘ ਸਨ ਭਾਈ ਧਰਮ ਸਿੰਘ ਜੀ। ਇਹਨਾਂ ਦਾ ਅਸਲੀ ਨਾਮ ਸੀ ਧਰਮਚੰਦ। ਇਹਨਾਂ ਦਾ ਜਨਮ ਸਥਾਨ ਹੈ ਹਸਤਿਨਾਪੁਰ, ਜਿਹੜਾ ਕਿ ਅੱਜ ਦੇ ਟਾਈਮ ਦੇ ਵਿੱਚ ਉੱਤਰ ਪ੍ਰਦੇਸ਼ ਦੇ ਵਿੱਚ ਹੈ। ਤੀਸਰੇ ਨੰਬਰ ਦੇ ਉੱਪਰ ਹਨ ਭਾਈ ਹਿੰਮਤ ਸਿੰਘ ਜੀ। ਇਹਨਾਂ ਦਾ ਅਸਲੀ ਨਾਮ ਹਿੰਮਤ ਰਾਏ ਹੈ। ਇਹਨਾਂ ਦਾ ਜਨਮ ਸਥਾਨ ਜਗਨਨਾਥਪੁਰੀ ਹੈ, ਜੋ ਕਿ ਉੜੀਸਾ ਦੇ ਵਿੱਚ ਹੈ। ਚੌਥੇ ਸਿੰਘ ਸਨ ਭਾਈ ਮੋਖਮ ਸਿੰਘ ਜੀ। ਇਹਨਾਂ ਦਾ ਅਸਲੀ ਨਾਮ ਮੋਖਾ ਰਾਮ ਹੈ। ਇਹਨਾਂ ਦਾ ਜਨਮ ਸਥਾਨ ਦਵਾਰਕਾ ਵਿੱਚ ਹੈ, ਜੋ ਕਿ ਗੁਜਰਾਤ ਦੇ ਵਿੱਚ ਹੈ। ਪੰਜਵੇਂ ਸਿੰਘ ਸਨ ਭਾਈ ਸਾਹਿਬ ਸਿੰਘ ਜੀ। ਇਹਨਾਂ ਦਾ ਅਸਲੀ ਨਾਮ ਸਾਹਿਬ ਚੰਦ ਹੈ। ਇਹਨਾਂ ਦਾ ਜਨਮ ਸਥਾਨ ਬਿਦਰ ਹੈ, ਜੋ ਕਿ ਕਰਨਾਟਕ ਵਿੱਚ ਹੈ।